ਆਓ ਤੁਹਾਨੂੰ ਕਰਵਾਉਂਦੇ ਹਾਂ ਸੈਰ ਨਿਊਜ਼ੀਲੈਂਡ ਦੇ ਮਸ਼ਹੂਰ ਹੌਬਿਟਨ ਪਿੰਡ ਦੀ। ਇਹ ਪਿੰਡ ਕੁਦਰਤ ਦੀਆਂ ਬਖਸ਼ਿਸ਼ਾਂ ਦੇ ਨਾਲ ਇੰਨਾ ਜ਼ਿਆਦਾ ਸੁੰਦਰ ਲੱਗਦਾ ਹੈ ਕਿ ਜਿਵੇਂ ਕੁਦਰਤ ਖੁਦ ਇਸ ਧਰਤੀ ਦੇ ਆਗੋਸ਼ ਦੇ ਵਿੱਚ ਖੇਡ ਰਹੀ ਹੋਵੇ। ਨਿਊਜ਼ੀਲੈਂਡ ਦੇ ਮਟਾਮਾਟਾ ਸ਼ਹਿਰ ਨੇੜੇ ਸਥਿਤ ਇਹ ਪਿੰਡ ਪਹਿਲੀ ਵਾਰ ਦੁਨੀਆ ਦੀ ਨਿਗਾਹ ਦੇ ਵਿੱਚ 1998 ਵਿੱਚ ਆਇਆ ਸੀ, ਜਦੋਂ ਹਾਲੀਵੁੱਡ ਡਾਇਰੈਕਟਰ ਪੀਟਰ ਜੈਕਸਨ ਨੇ ਆਪਣੀ ਫਿਲਮ ਦੀ ਸ਼ੂਟਿੰਗ ਲਈ ਇੱਥੇ ਇੱਕ ਖਾਸ ਸੈੱਟ ਨੂੰ ਤਿਆਰ ਕੀਤਾ ਸੀ, ਜਿਸ ਨੂੰ ਦ ਸ਼ਾਇਰ ਨਾਮ ਦਿੱਤਾ ਗਿਆ ਸੀ। ਉਹੀ ਸੈੱਟ ਅੱਜ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਟੂਰਿਸਟ ਸਥਾਨ ਬਣ ਚੁੱਕਿਆ ਹੈ। ਹਰ ਸਾਲ ਹਜ਼ਾਰਾਂ ਸੈਲਾਨੀ ਇੱਥੇ ਆਉਂਦੇ ਨੇ ਅਤੇ ਸਭ ਤੋਂ ਵੱਡੀ ਖਿੱਚ ਦਾ ਕੇਂਦਰ ਬਣਦੇ ਨੇ। ਇਹ ਛੋਟੇ-ਛੋਟੇ ਘਰ ਧਰਤੀ ਅੰਦਰ ਬਣੇ ਹੋਏ ਨੇ। ਹਰੇ ਭਰੇ ਟੀਲਿਆਂ ਅਤੇ ਛੋਟੇ ਦਰਵਾਜ਼ਿਆਂ ਨਾਲ ਘਿਰੇ ਹੋਏ ਇਹਨਾਂ ਘਰਾਂ ਅੱਗੇ ਰੰਗ ਬਿਰੰਗੇ ਫੁੱਲ, ਸੁੰਦਰ ਬੂਟੇ ਅਤੇ ਕਲਾਤਮਕ ਸਜਾਵਟੀ ਸੈਲਾਨੀਆਂ ਨੂੰ ਫੋਟੋ ਖਿਚਵਾਉਣ ਲਈ ਬੇਸਬਰੀ ਨਾਲ ਮਜਬੂਰ ਕਰ ਦਿੰਦੀ ਹੈ। ਇਹਨਾਂ ਘਰਾਂ ਤੋਂ ਲੰਘਦੀ ਇੱਕ ਖੂਬਸੂਰਤ ਪਗਡੰਡੀ ਤਲਾਬ ਤੱਕ ਲੈ ਜਾਂਦੀ ਹੈ, ਜੋ ਇਸ ਸਥਾਨ ਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦੀ ਹੈ। ਇੱਥੇ ਸੈਲਾਨੀਆਂ ਨੂੰ ਕੁਦਰਤੀ ਸੁੰਦਰਤਾ ਨੂੰ ਸੁਰੱਖਿਅਤ ਰੱਖਣ ਲਈ ਹਰਿਆਵਲੀ ਤੋਂ ਦੂਰ ਰੱਖਣ ਦੀ ਬੇਨਤੀ ਕੀਤੀ ਜਾਂਦੀ ਹੈ। ਮਨੋਰੰਜਨ ਦੇ ਨਾਲ-ਨਾਲ ਇੱਥੇ ਇੱਕ ਰੈਸਟੋਰੈਂਟ ਵੀ ਹੈ, ਜਿੱਥੇ ਸੈਲਾਨੀ ਲੋਕਲ ਖਾਣੇ ਪੀਣੇ ਦਾ ਆਨੰਦ ਵੀ ਮਾਣਦੇ ਨੇ। ਹੌਬਿਟਨ ਪਿੰਡ ਸਿਰਫ ਇੱਕ ਸੈੱਟ ਨਹੀਂ, ਸਗੋਂ ਉਹ ਸੁੰਦਰਤਾ ਹੈ ਜੋ ਨਿਊਜ਼ੀਲੈਂਡ ਨੂੰ ਦੁਨੀਆ ਦੇ ਟੂਰਿਸਟ ਮੈਪ ਉੱਤੇ ਖਾਸ ਬਣਾਉਂਦੀ ਹੈ। ਆਓ ਤੁਹਾਨੂੰ ਕਰਵਾਉਂਦੇ ਹਾਂ ਸੈਰ ਨਿਊਜ਼ੀਲੈਂਡ ਦੇ ਮਸ਼ਹੂਰ ਹੌਬਿਟਨ ਪਿੰਡ ਦੀ। ਇਹ ਪਿੰਡ ਕੁਦਰਤ ਦੀਆਂ ਬਖਸ਼ਿਸ਼ਾਂ ਦੇ ਨਾਲ ਇੰਨਾ ਜ਼ਿਆਦਾ ਸੁੰਦਰ ਲੱਗਦਾ ਹੈ ਕਿ ਜਿਵੇਂ ਕੁਦਰਤ ਖੁਦ ਇਸ ਧਰਤੀ ਦੇ ਆਗੋਸ਼ ਦੇ ਵਿੱਚ ਖੇਡ ਰਹੀ ਹੋਵੇ। ਨਿਊਜ਼ੀਲੈਂਡ ਦੇ ਮਟਾਮਾਟਾ ਸ਼ਹਿਰ ਨੇੜੇ ਸਥਿਤ ਇਹ ਪਿੰਡ ਪਹਿਲੀ ਵਾਰ ਦੁਨੀਆ ਦੀ ਨਿਗਾਹ ਦੇ ਵਿੱਚ 1998 ਵਿੱਚ ਆਇਆ ਸੀ, ਜਦੋਂ ਹਾਲੀਵੁੱਡ ਡਾਇਰੈਕਟਰ ਪੀਟਰ ਜੈਕਸਨ ਨੇ ਆਪਣੀ ਫਿਲਮ ਦੀ ਸ਼ੂਟਿੰਗ ਲਈ ਇੱਥੇ ਇੱਕ ਖਾਸ ਸੈੱਟ ਨੂੰ ਤਿਆਰ ਕੀਤਾ ਸੀ, ਜਿਸ ਨੂੰ ਦ ਸ਼ਾਇਰ ਨਾਮ ਦਿੱਤਾ ਗਿਆ ਸੀ। ਉਹੀ ਸੈੱਟ ਅੱਜ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਟੂਰਿਸਟ ਸਥਾਨ ਬਣ ਚੁੱਕਿਆ ਹੈ। ਹਰ ਸਾਲ ਹਜ਼ਾਰਾਂ ਸੈਲਾਨੀ ਇੱਥੇ ਆਉਂਦੇ ਨੇ ਅਤੇ ਸਭ ਤੋਂ ਵੱਡੀ ਖਿੱਚ ਦਾ ਕੇਂਦਰ ਬਣਦੇ ਨੇ। ਇਹ ਛੋਟੇ-ਛੋਟੇ ਘਰ ਧਰਤੀ ਅੰਦਰ ਬਣੇ ਹੋਏ ਨੇ। ਹਰੇ ਭਰੇ ਟੀਲਿਆਂ ਅਤੇ ਛੋਟੇ ਦਰਵਾਜ਼ਿਆਂ ਨਾਲ ਘਿਰੇ ਹੋਏ ਇਹਨਾਂ ਘਰਾਂ ਅੱਗੇ ਰੰਗ ਬਿਰੰਗੇ ਫੁੱਲ, ਸੁੰਦਰ ਬੂਟੇ ਅਤੇ ਕਲਾਤਮਕ ਸਜਾਵਟੀ ਸੈਲਾਨੀਆਂ ਨੂੰ ਫੋਟੋ ਖਿਚਵਾਉਣ ਲਈ ਬੇਸਬਰੀ ਨਾਲ ਮਜਬੂਰ ਕਰ ਦਿੰਦੀ ਹੈ। ਇਹਨਾਂ ਘਰਾਂ ਤੋਂ ਲੰਘਦੀ ਇੱਕ ਖੂਬਸੂਰਤ ਪਗਡੰਡੀ ਤਲਾਬ ਤੱਕ ਲੈ ਜਾਂਦੀ ਹੈ, ਜੋ ਇਸ ਸਥਾਨ ਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦੀ ਹੈ। ਇੱਥੇ ਸੈਲਾਨੀਆਂ ਨੂੰ ਕੁਦਰਤੀ ਸੁੰਦਰਤਾ ਨੂੰ ਸੁਰੱਖਿਅਤ ਰੱਖਣ ਲਈ ਹਰਿਆਵਲੀ ਤੋਂ ਦੂਰ ਰੱਖਣ ਦੀ ਬੇਨਤੀ ਕੀਤੀ ਜਾਂਦੀ ਹੈ। ਮਨੋਰੰਜਨ ਦੇ ਨਾਲ-ਨਾਲ ਇੱਥੇ ਇੱਕ ਰੈਸਟੋਰੈਂਟ ਵੀ ਹੈ, ਜਿੱਥੇ ਸੈਲਾਨੀ ਲੋਕਲ ਖਾਣੇ ਪੀਣੇ ਦਾ ਆਨੰਦ ਵੀ ਮਾਣਦੇ ਨੇ। ਹੌਬਿਟਨ ਪਿੰਡ ਸਿਰਫ ਇੱਕ ਸੈੱਟ ਨਹੀਂ, ਸਗੋਂ ਉਹ ਸੁੰਦਰਤਾ ਹੈ ਜੋ ਨਿਊਜ਼ੀਲੈਂਡ ਨੂੰ ਦੁਨੀਆ ਦੇ ਟੂਰਿਸਟ ਮੈਪ ਉੱਤੇ ਖਾਸ ਬਣਾਉਂਦੀ ਹੈ। ਇਹਨਾਂ ਘਰਾਂ ਤੋਂ ਲੰਘਦੀ ਇੱਕ ਖੂਬਸੂਰਤ ਪਗਡੰਡੀ ਤਲਾਬ ਤੱਕ ਲੈ ਜਾਂਦੀ ਹੈ, ਜੋ ਇਸ ਸਥਾਨ ਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦੀ ਹੈ। ਇੱਥੇ ਸੈਲਾਨੀਆਂ ਨੂੰ ਕੁਦਰਤੀ ਸੁੰਦਰਤਾ ਨੂੰ ਸੁਰੱਖਿਅਤ ਰੱਖਣ ਲਈ ਹਰਿਆਵਲੀ ਤੋਂ ਦੂਰ ਰੱਖਣ ਦੀ ਬੇਨਤੀ ਕੀਤੀ ਜਾਂਦੀ ਹੈ। ਮਨੋਰੰਜਨ ਦੇ ਨਾਲ ਨਾਲ ਇੱਥੇ ਇੱਕ ਰੈਸਟੋਰੈਂਟ ਵੀ ਹੈ, ਜਿੱਥੇ ਸੈਲਾਨੀ ਲੋਕਲ ਖਾਣੇ ਪੀਣੇ ਦਾ ਆਨੰਦ ਵੀ ਮਾਣਦੇ ਨੇ। ਹੌਬਿਟਨ ਪਿੰਡ ਸਿਰਫ ਇੱਕ ਸੈੱਟ ਨਹੀਂ, ਸਗੋਂ ਉਹ ਸੁੰਦਰਤਾ ਹੈ ਜੋ ਨਿਊਜ਼ੀਲੈਂਡ ਨੂੰ ਦੁਨੀਆ ਦੇ ਟੂਰਿਸਟ ਮੈਪ ਉੱਤੇ ਖਾਸ ਬਣਾਉਂਦੀ ਹੈ।